ਤੇ ਹਾਂਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਿਲਕੁਲ ਨਕੋਦਰ ਦੇ ਬਾਹਰ ਖੜੇ ਆ, ਨਕੋਦਰ ਆਏ ਆ ਜੀ ਅੱਜ ਇੱਥੇ ਇੱਕ ਵਾਰ ਫੇਰ ਤੋਂ ਗੁਰੂ ਕਿਰਪਾ ਫਾਸਟ ਫੂਡ ਤੇ। ਇੱਥੇ ਪਹਿਲਾਂ ਵੀ ਆਪਾਂ ਵਲੌਗ ਕਰ ਚੁੱਕੇ ਆ, ਸ਼ੂਟ ਕਰ ਚੁੱਕੇ ਆ, ਪਰ ਇੱਥੇ ਇੱਕ ਵਾਰੀ ਦੁਬਾਰਾ ਮੈਂ ਕਿਹਾ ਫੇਰ ਤੁਹਾਨੂੰ ਵਲੌਗ ਯਾਦ ਕਰਾ ਦਈਏ ਵੀ ਸਾਡੇ ਪੰਜਾਬੀ ਭਰਾ ਜਿਹੜੇ ਹੈਗੇ ਆ ਅੱਗੇ ਕੰਮ ਵਾਲੇ ਪਾਸੇ ਹੋਰ ਵੱਧ ਚੁੱਕੇ ਨੇ। ਤੇ ਇੱਥੇ ਜਪਜੀ ਸਾਹਿਬ ਦਾ ਪਾਠ ਕਰਨ ਵਾਲਾ ਮੈਂ ਮੂੰਹ ਜ਼ਬਾਨੀ ਜਿਹੜਾ ਸੁ- ਸੁਣਾਊਗਾ, ਜਪਜੀ ਸਾਹਿਬ ਦਾ ਪਾਠ ਜਿਹੜਾ ਬੱਚਾ ਮੂੰਹ ਜ਼ਬਾਨੀ ਸੁਣਾਊਗਾ ਉਹਨੂੰ ਬਰਗਰ ਫ੍ਰੀ ਦਿੱਤਾ ਜਾਊਗਾ ਇੱਥੇ। ਤੇ ਇੱਧਰ ਇਹ ਕਾਰਡ ਆ ਜੀ ਇਹਨਾਂ ਦਾ, ਆ ਤੁਹਾਨੂੰ ਦਿਖਾ ਦਈਏ ਅੰਦਰ ਇੱਕ ਵਾਰੀ। ਅੰਦਰ ਭੈਣ ਜੀ ਹੁਣੀ ਇੱਥੇ ਨਾਲ ਹੈਲਪ ਕਰਦੇ ਨੇ, ਪੂਰਾ ਪਰਿਵਾਰ ਨਾਲ ਹੁੰਦਾ ਆ। ਤੇ ਇੱਧਰ ਬਾਪੂ ਜੀ ਹੁਣੀ ਨੇ ਤੇ ਇੱਧਰ ਬਾਈ ਹੁਣੀ।
ਹਾਂਜੀ ਪਿਤਾ ਜੀ।
ਬਾਈ ਜੀ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ ਭਾਜੀ, ਵਧੀਆ ਹਾਲ ਚਾਲ?
ਹੋਰ ਠੀਕ ਠਾਕ ਹੋ?
ਹਾਂਜੀ ਠੀਕ ਹੈ, ਠੀਕ ਹੈ।
ਅੱਛਾ, ਇੱਧਰਲੇ ਪਾਸੇ ਆ ਲਈਏ ਹਨਾ ਥੋੜਾ ਜਿਹਾ, ਆ ਬਣੀ ਨਾ ਗੱਲ ਹੁਣ। ਬਾਈ ਕੀ ਹਾਲ ਚਾਲ?
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ ਭਾਜੀ।
ਹੋਰ ਠੀਕ ਠਾਕ ਹੋ?
ਹਾਂ ਵਧੀਆ ਵਧੀਆ ਵੀਰੇ।
ਅੱਛਾ ਬਾਈ, ਪਿਛਲੇ ਸਮੇਂ ਤੁਹਾਡੇ ਕੋਲ ਵੀਡੀਓ ਸ਼ੂਟ ਕਰਕੇ ਗਿਆ ਸੀ।
ਹਾਂਜੀ।
ਅੱਛਾ, ਉਸ ਤੋਂ ਬਾਅਦ ਹੁਣ, ਪਹਿਲਾਂ ਉਦੋਂ ਤੁਹਾਡਾ ਕੰਮ ਠੀਕ ਠੀਕ ਸੀ, ਅੱਜ ਕਿਵੇਂ ਕੰਮ ਚੱਲਦਾ?
ਹਾਂਜੀ ਹਾਂਜੀ, ਬਹੁਤ ਵਧੀਆ ਵੀਰੇ, ਬਹੁਤ ਵਧੀਆ। ਮਹਾਰਾਜ ਦੀ ਕਿਰਪਾ, ਇੰਨਾ ਕੁ ਸੋਹਣਾ ਚੱਲ ਰਿਹਾ ਨੇ ਕਿ ਆਪਾਂ ਮਹਾਰਾਜ ਦਾ ਦੇਣ ਨਹੀਂ ਦੇ ਸਕਦੇ।
ਹੂੰ
ਬਹੁਤ ਵਧੀਆ।
ਓਕੇ, ਆਪਾਂ ਇੱਕ ਕੰਮ ਕਰਦੇ ਆ, ਭੈਣ ਜੀ ਨੂੰ ਵੀ ਨਾਲ ਬੁਲਾ ਲਈਏ।
ਹਾਂਜੀ ਹਾਂਜੀ।
ਭੈਣ ਜੀ ਤੁਸੀਂ ਵੀ ਨਾਲ ਇੱਧਰ ਆ ਜਾਓ ਲਾਗੇ। ਉਦੋਂ ਆਪਾਂ ਗੱਡੀ 'ਚ ਬਹਿ ਕੇ ਸ਼ੂਟ ਉੱਥੇ ਗੱਡੀ 'ਚ ਕੀਤੀ ਸੀ, ਅੱਜ ਇੱਥੇ ਬਾਹਰ ਕਰਦੇ ਆ ਜੀ।
ਹਾਂਜੀ। ਠੀਕ ਹੈ।
ਤੇ ਬਾਈ ਅਹ, ਫਿਰ ਕਿਵੇਂ ਹੁਣ ਕਿਹੜੇ ਕਿਹੜੇ ਖਾਣੇ ਤੁਸੀਂ ਐਡ ਕੀਤੇ ਆ ਹੋਰ ਵੀ, ਤੇ ਕੀ ਕੀ ਹੋਰ ਬਣਾਉਂਦੇ ਹੋ?
ਜਿੱਦਾਂ ਵੀਰੇ ਪਹਿਲਾਂ ਤਾਂ ਆਪਣੇ ਕੋਲ ਬਰਗਰ ਸੀਗੇ ਤਿੰਨ ਚਾਰ ਤਰੀਕੇ ਦੇ, ਤੇ ਟਿੱਕੀ ਸੀਗੀ, ਤੇ ਬਾਕੀ ਜਿੱਦਾਂ ਮਨਚੂਰੀਅਨ ਵਗੈਰਾ ਵੀ।
ਹਾਂਜੀ।
ਤੇ ਹੁਣ ਆਪਾਂ ਜਿੱਦਾਂ ਸ਼ੁਰੂ ਕੀਤਾ ਵਾ ਨਾਲ ਗੋਲ ਗੱਪੇ ਆ, ਲੱਸੀ ਆ ਖੱਟੀ ਤੇ ਮਿੱਠੀ, ਤੇ ਆਪਣੇ ਛੋਲੇ ਭਟੂਰੇ ਆ, ਪੂੜੀ ਛੋਲੇ ਆ, ਤੇ ਆਪਣੇ ਕੜੀ ਚਾਵਲ ਆ, ਰਾਜਮਾ ਚਾਵਲ ਆ।
ਹੂੰ ਅੱਛਾ, ਕੀ ਬਾਤ ਹੈ। ਅੱਛਾ, ਵਾਹ ਜੀ ਵਾਹ। ਅੱਛਾ, ਛੋਲੇ ਭਟੂਰਿਆਂ ਦਾ ਤੇ ਅਹ, ਆਪਣੇ ਅਹ, ਪੂੜੀਆਂ ਦਾ ਕੀ ਟਾਈਮਿੰਗ ਹੈ ਉਹਦੀ?
ਹਾਂਜੀ ਹਾਂਜੀ ਵੀਰੇ, ਟਾਈਮਿੰਗ ਉਹਨਾਂ ਦੀ ਲਗਾਤਾਰ ਹੀ, ਜਿੰਨਾ ਚਿਰ ਆਪਾਂ ਮੰਨ ਕੇ ਚੱਲੋ ਜਦੋਂ ਗਾਹਕ ਆ ਜਾਂਦਾ ਉਦੋਂ ਹੀ ਤਿਆਰ ਕਰਕੇ ਦੇ ਦਈਦਾ।
ਮਤਲਬ ਕੋਈ ਸਪੈਸ਼ਲ ਟਾਈਮ ਨਹੀਂ ਵੀ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਭਟੂ ਪੂੜੀਆਂ ਚੱਲਣਗੀਆਂ?
ਨਹੀਂ ਜੀ ਨਹੀਂ, ਕੋਈ ਕੋਈ ਨਹੀਂ ਇੱਦਾਂ ਦਾ ਕੋਈ ਆਪਾਂ ਨੇ।
ਮਤਲਬ ਹੁਣ ਵੀ ਜੇ ਖਾਣੀ ਹੋਵੇ ਬਣਾ ਬਣ ਸਕਦੀ ਆ।
ਹਾਂਜੀ, ਹੁਣ ਵੀ ਹੁਣ ਵੀ ਤਿਆਰ ਹੋ ਜੂਗੀ ਬਿਲਕੁਲ ਬਿਲਕੁਲ।
ਕੀ ਬਾਤ ਹੈ।
ਹਾਂਜੀ
ਅੱਛਾ ਭੈਣ ਜੀ ਇੱਧਰ ਲੱਗ ਆਓ। ਭੈਣ ਜੀ ਕਿਵੇਂ ਹੁਣ ਅੱਗੇ ਤੋਂ ਕੰਮ ਦੱਸੋ ਕਿਵੇਂ ਚੱਲਦਾ?
ਮਿਹਰਾਂ ਬਾਬੇ ਦੀ ਬਹੁਤ।
ਪੂਰੀਆਂ ਵਧੀਆ ਜੀ।
ਹਾਂਜੀ ਹਾਂ।
ਅੱਛਾ ਭੈਣ ਜੀ ਹੁਣਾਂ ਕੋਈ ਯੂਪੀ ਵਾਲੀ ਟਿੱਕੀ ਖਾ ਕੇ ਸੀ ਸਪੈਸ਼ਲੀ, ਅੱਜ ਵੀ ਹੈਗੀ ਆ ਤੇ ਪਰ ਨਹੀਂ, ਅੱਜ ਅਸੀਂ ਖਾਣੇ ਆ ਤੁਹਾਡੇ ਕੋਲੋਂ ਕੜੀ ਚੌਲ।
ਹਾਂਜੀ ਹਾਂਜੀ, ਹੈਗੀ ਜੀ, ਅੱਜ ਵੀ ਹੈਗੀ ਆ, ਹੈਗੀ ਆ ਜੀ। ਠੀਕ ਹੈ ਵੀਰੇ।
ਠੀਕ ਆ ਜੀ, ਕੜੀ ਚੌਲ ਖਾਵਾਂਗੇ ਕਿਉਂਕਿ ਮੇਨ ਚੀਜ਼ ਦੇਸੀ ਖਾਣੇ ਬਹੁਤ ਘੱਟ ਮਿਲਦੇ ਆ। ਬਾਈ ਗੋਲ ਗੱਪੇ ਦਾ ਪਹਿਲਾਂ ਦੱਸੋ, ਗੋਲ ਗੱਪੇ ਕਿਹਦਾ ਦਿਮਾਗ ਦੇ ਉੱਪਰ ਸੀ ਗੋਲ ਗੱਪੇ ਲਾਈਏ?
ਹਾਂਜੀ, ਗੋਲ ਗੱਪੇ ਦਾ ਆਪਣਾ ਹੀ ਆ ਜੀ ਦਿਮਾਗ। ਆਪਾਂ ਕਿਹਾ ਚਲੋ ਗਰਮੀ ਦਾ ਸੀਜ਼ਨ ਆ ਥੋੜਾ ਜਿਹਾ, ਹੁਣ ਜਿੱਦਾਂ ਨਾ ਗੋਲ ਗੱਪੇ ਤੇ ਆ ਠੰਡੀ ਲੱਸੀ ਜਿੱਦਾਂ ਜ਼ਰੂਰੀ ਆ ਚਾਹੀਦੀ ਨਾਲ।
ਹੂੰ ਅੱਛਾ, ਠੰਡੀ ਲੱਸੀ ਕਿਹੜੀ ਬਣਾਉਂਦੇ ਆ?
ਹਾਂਜੀ ਹਾਂਜੀ।
ਅਹ, ਦੂਜੀ ਅਹ, ਆਪਣੀ ਦਹੀਂ ਵਾਲੀ ਬਣਾਉਂਦੇ ਹੋ ਜਾਂ ਚਾਟੀ ਦੀ ਹੁੰਦੀ ਆ?
ਮਿੱਠੀ ਵਾਲੀ ਵੀ ਆ ਤੇ ਹਾਂਜੀ ਦਹੀਂ ਨਹੀਂ, ਦਹੀਂ ਵਾਲੀ ਆ ਜੀ, ਦਹੀਂ, ਹਾਂਜੀ ਦਹੀਂ ਵਾਲੀ।
ਦਹੀਂ ਵਾਲੀ ਹੁੰਦੀ ਆ। ਤੇ ਕੀ ਰੇਟ ਗਲਾਸ ਦਿੰਦੇ ਹੋ?
ਉਹ ਆਪਾਂ ਤੀਹ ਰੁਪਏ ਦਾ ਗਲਾਸ ਆ, ਪੰਜਾਹ ਰੁਪਏ ਦਾ ਗਲਾਸ ਆ।
ਤੀਹ ਦਾ ਤੇ ਪੰਜਾਹ ਦਾ।
ਹਾਂਜੀ ਹਾਂਜੀ।
ਤੇ ਜਿਹੜਾ ਕੜੀ ਰਾਈਸ ਹੈਗੇ ਆ, ਰਾਜਮਾ ਰਾਈਸ ਆ, ਉਹਦੇ ਕੀ ਕੀ ਪਲੇਟ ਦਾ ਰੇਟ ਹੈ?
ਉਹਦੀ ਅੱਸੀ ਰੁਪਏ ਦੀ।
ਫੁੱਲ ਤੇ ਚਾਲੀ ਰੁਪਏ ਦੀ ਹਾਫ, ਪੰਜਾਹ ਦੀ ਹਾਫ ਆ।
ਹਾਂਜੀ ਹਾਂਜੀ, ਫੁੱਲ। ਪੰਜਾਹ ਦੀ ਹਾਫ। ਹਾਂਜੀ ਹਾਂਜੀ।
ਅੱਛਾ, ਹੋਰ ਰੋਟੀ ਵਗੈਰਾ ਵੀ ਨਾਲ ਕਰਦੇ ਹੁਣ ਕਿ ਨਹੀਂ?
ਨਹੀਂ, ਰੋਟੀ ਵਗੈਰਾ ਦਾ ਉੱਦਾਂ ਨਹੀਂ ਗਾ ਹੈਗਾ, ਪਰਾਂਠਾ ਹੈਗਾ ਜੀ।
ਅੱਛਾ, ਨਾਲ ਪਰੌਂਠਾ ਹੈਗਾ, ਨਾਲ ਬਰਗਰ ਵਗੈਰਾ ਬਣਾਉਂਦੇ ਹੋ?
ਹਾਂਜੀ ਹਾਂਜੀ, ਬਰਗਰ ਵਗੈਰਾ ਵਾ, ਪਰਾਂਠਾ ਵਾ। ਪਰਾਂਠਾ ਵੀ ਜਦੋਂ ਵੀ ਜਦੋਂ ਕੋਈ ਆ ਜਾਂਦਾ ਉਸੋਂ ਹੀ ਤਿਆਰ ਕਰਕੇ ਦੇ ਦਈਦਾ।
ਤੇ ਪਰੌਂਠੇ ਦਾ ਕੀ ਰੇਟ ਆ?
ਪਰੌਂਠੇ ਦਾ ਚਾਲੀ ਰੁਪਏ ਆ ਸਿੰਗਲ, ਤੇ ਡਬਲ ਸੱਤਰ ਰੁਪਏ।
ਨਾਲ ਕੀ ਦਿੰਦੇ? ਦਹੀਂ?
ਦਹੀਂ। ਹਾਂਜੀ ਹਾਂਜੀ।
ਦਹੀਂ ਨਾਲ। ਕਿਆ ਬਾਤ ਹੈ ਜੀ।
ਤੇ ਸਾਨੂੰ ਸਭ ਤੋਂ ਵੱਡੀ ਖੁਸ਼ੀ ਉਦੋਂ ਹੁੰਦੀ ਆ ਵੀ ਜਦੋਂ ਤੁਸੀਂ ਇਹ ਕਹਿੰਦੇ ਹੋ ਵੀ ਬਾਈ ਸਾਡਾ ਕੰਮ ਅੱਗੇ ਨਾਲੋਂ ਬਹੁਤ ਵਧੀਆ ਚੱਲ ਪਿਆ, ਕਿਉਂਕਿ ਮੇਨ ਚੀਜ਼ ਪਹਿਲਾਂ ਗੋਲ ਗੱਪੇ ਅਸੀਂ ਹਮੇਸ਼ਾ ਪ੍ਰਵਾਸੀਆਂ ਦੀ ਰੇਹੜੀ ਤੋਂ ਖਾਦੇ ਸੀ, ਅੱਜ ਭਰਾ ਦੇ ਕੋਲੋਂ ਗੋਲ ਗੱਪੇ ਖਾ ਕੇ ਬਾਈ ਬੜਾ ਸਵਾਦ ਆਇਆ।
ਨਹੀਂ ਨਹੀਂ, ਬਹੁਤ ਸੋਹਣਾ।
ਤੇ ਅੱਛਾ, ਹੁਣ ਇੱਕ ਕੰਮ ਕਰੋ, ਮੇਰੇ ਨਾਲ ਦੋ ਚੀਜ਼ਾਂ ਤੁਸੀਂ ਲਾਉਣੀਆਂ ਨੇ।
ਧੰਨਵਾਦ। ਠੀਕ ਹੈ ਜੀ।
ਇੱਕ ਬਰਗਰ ਲਾਉਣਾ ਨਿਊਡਲ ਵਾਲਾ, ਠੀਕ ਹੈ ਜੀ, ਤੇ ਇੱਕ ਮੇਰੇ ਲਈ ਹਾਫ ਪਲੇਟ ਲਾਉਣੀ ਆ ਤੁਹਾਡੀ ਕੜੀ ਤੇ ਨਾਲ ਚੌਲ ਦੀ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਕੜੀ। ਠੀਕ ਹੈ ਜੀ। ਬਿਲਕੁਲ ਜੀ।
ਬਾਕੀ ਗੱਲ ਹੁਣ ਆਪਾਂ ਕਰਾਂਗੇ ਬਾਅਦ ਚ ਖਾਣ ਪੀਣ ਤੋਂ ਬਾਅਦ। ਪਹਿਲਾਂ ਤੁਸੀਂ ਮੇਰੇ ਲਈ ਇੱਕ ਪਲੇਟ ਲਾਓ ਕੜੀ ਦੀ, ਤੇ ਉਦੋਂ ਬਾਅਦ ਲਾਉਂਦੇ ਆਪਾਂ ਜਿਹੜਾ ਤੁਹਾਡਾ ਮੈਨੂੰ ਇੱਕ ਬਰਗਰ ਖਵਾਓ, ਠੀਕ ਹੈ ਜੀ।
ਬਿਲਕੁਲ। ਠੀਕ ਹੈ ਜੀ। ਬਿਲਕੁਲ, ਧੰਨਵਾਦ ਜੀ।
ਚਲੋ ਜੀ, thank you so much. ਤੇ ਲਓ ਜੀ, ਫਾਈਨਲੀ ਸਾਡੀ ਜਿਹੜੀ ਪਲੇਟ ਕੜੀ ਤੇ ਨਾਲ ਸਾਡੇ ਰਾਈਸ ਆ। ਭਈ ਰਾਈਸ ਕਿਹੜੇ ਵਾਲੇ ਆ ਇਹ?
ਇਹ ਵੀਰੇ ਆਪਣੇ ਜਿਹੜੇ ਘਰ 'ਚ ਆਪਾਂ ਆਮ ਹੀ ਮੰਨ ਕੇ ਚੱਲੋ ਵਰਤੀ ਦੇ।
ਘਰੇਲੂ ਜਿਹੜੇ ਘਰਾਂ 'ਚ ਵਰਤਦੇ ਹੋ।
ਹਾਂਜੀ ਹਾਂਜੀ। ਉਹ
ਵਾਹ ਜੀ ਵਾਹ। ਤੇ ਬਾਈ ਕੜੀ 'ਚ ਕੀ ਕੀ ਪਾਇਆ ਤੁਸੀਂ?
ਕੜੀ 'ਚ ਪਕੌੜੇ ਆ ਜੀ।
ਅੱਛਾ,
ਹਾਂਜੀ ਹਾਂਜੀ, ਕੜੀ ਪਕੌੜੇ ਆ।
ਓ ਹੋ ਹੋ, ਇੱਦਾਂ ਡਿਸਟਰਬੈਂਸ ਬੜੀ ਤਗੜੀ ਹੁੰਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ
ਚਲੋ ਜੀ, ਕੜੀ ਪਕੌੜੇ ਤੇ ਨਾਲ ਹੈਗੇ ਆ ਚੌਲ ਤੇ ਨਾਲ ਰਾਇਤਾ।
ਹਾਂਜੀ।
ਕਿਆ ਬਾਤ ਹੈ। ਮੈਨੂੰ ਕੜੀ ਬਹੁਤ ਪਸੰਦ ਆ, ਖਾਸ ਕਰਕੇ ਸਿਆ ਗਰਮੀਆਂ ਦੇ ਵਿੱਚ ਤਾਂ ਬਾਹਲੀ ਸਵਾਦ ਉਦੋਂ ਆਉਂਦਾ ਜਦੋਂ ਕੜੀ ਤੇ ਚੌਲ ਘਰ ਬਣੇ ਹੁੰਦੇ ਆ। ਹੂੰ ਬਈ ਅੱਜ ਤੱਕ ਗੱਲ ਦੱਸਾਂ ਤੁਹਾਨੂੰ, ਜਿੰਨੇ ਵਲੌਗ ਵੀ ਕੜੀ ਚੌਲ ਵਾਲੇ ਕੀਤੇ ਨੇ ਨਾ, ਜਿੱਥੇ ਵੀ ਜਿਹੜਾ ਵੀ ਬੰਦਾ ਦੇਸੀ ਖਾਣੇ ਬਣਾਉਂਦਾ ਬਾਈ, ਖਾਣਾ ਇੱਕ ਤੋਂ ਇੱਕ ਜ਼ਬਰਦਸਤ ਖਾਣਾ ਭਾਜੀ, ਬਹੁਤ ਵਧੀਆ ਭਾਜੀ।
ਧੰਨਵਾਦ ਵੀਰੇ ਬਹੁਤ।
ਭਾਈ ਪਹਿਲਾਂ ਦੱਸੋ ਕੜੀ ਬਣਾਉਂਦਾ ਕੌਣ ਆ?
ਬਣਾਉਂਦੇ ਆਪਣੇ ਵਾਈਫ ਹੀ ਆ ਜੀ। ਹਾਂ ਹਾਂਜੀ ਹਾਂਜੀ।
ਬਾਈ ਬਣਾਉਂਦੇ ਨੇ। ਕਿਆ ਬਾਤ ਹੈ, ਵਾਕਈ ਇੰਨੇ ਕਿ ਜ਼ਬਰਦਸਤ ਕੜੀ ਚੌਲ ਆ ਨਾ, ਕੜੀ ਦਾ ਫਲੇਵਰ ਬਹੁਤ ਵਧੀਆ, ਮਤਲਬ ਪਕੌੜਿਆਂ ਦਾ ਫਲੇਵਰ, ਮਸਾਲਿਆਂ ਦਾ ਫਲੇਵਰ ਕੱਲਾ ਕੱਲਾ ਨਿਕਲ ਕੇ ਬਾਹਰ ਆ ਰਿਹਾ, ਮਤਲਬ ਸਵਾਦ ਹੀ ਆ ਗਿਆ ਬਾਈ। ਇਸ ਕਰਕੇ ਬਾਈ ਬਹੁਤ ਧੰਨਵਾਦ ਤੁਹਾਡਾ ਵੀ ਤੁਸੀਂ ਹੋਰ ਖਾਣੇ ਵਧਾਏ ਨੇ ਤੇ ਸਾਡੇ ਪੰਜਾਬੀਆਂ ਨੂੰ ਹੋਰ ਖਾਣਿਆਂ ਦੀ ਜਿਹੜੀ ਇੱਕ ਨਵੀਂ ਚੋਣ ਮਿਲੂਗੀ ਇਹਨਾਂ ਤੇ। ਜਿਹੜੇ ਲੋਕ ਘਰਾਂ ਤੋਂ ਦੂਰ ਰਹਿੰਦੇ ਨੇ ਉਹ ਤੁਹਾਡੇ ਕੋਲ ਆ ਕੇ ਇੱਥੇ ਤੁਹਾਨੂੰ ਤੁਹਾਡੇ ਕੋਲ ਵਧੀਆ ਤਰੀਕੇ ਨਾਲ ਖਾ ਸਕਦੇ। ਜਦ ਤੱਕ ਮੈਂ ਕੜੀ ਦੋ ਤਿੰਨ ਚਮਚੇ ਹੋਰ ਖਾ ਲਾਂ, ਜਦ ਤੱਕ ਤੁਸੀਂ ਬਾਈ ਨੂੰ ਐਡਰੈਸ ਪੁੱਛ ਲਓ। ਬਾਈ ਐਡਰੈਸ ਦੱਸੋ ਜਰਾ।
ਐਡਰੈਸ ਵੀਰੇ ਆਪਣਾ ਇਹ ਆ, ਮਹਿਤਪੁਰ ਰੋਡ, ਗੁਰੂ ਨਾਨਕ ਯੂਨੀਵਰਸਿਟੀ ਸਾਹਮਣੇ ਡਿਗਰੀ ਕਾਲਜ ਆ ਇਹ। ਤੇ ਆਪਣੇ ਪੰਡੋਰੀ ਨੂੰ ਵੀ ਮੋੜ ਮੁੜਦਾ ਵਾ ਅੱਗੇ ਥੋੜਾ ਜਿਹਾ ਜਾ ਕੇ ਪੰਡੋਰੀ ਤੋਂ, ਆਪਾਂ ਪਿੰਡ ਪੰਡੋਰੀ ਦੇ ਹੈਗੇ ਆ ਜੀ।
ਇਹ ਨਕੋਦਰ ਦੇ ਵਿੱਚ ਆ ਨਾ?
ਹਾਂਜੀ, ਨਕੋਦਰ ਦੇ ਵਿੱਚ।
ਅੱਛਾ ਬਾਈ, ਆਏ ਕਿੱਥੋਂ ਤੁਸੀਂ ਪਹਿਲਾਂ ਦੱਸੋ ਮੈਨੂੰ?
ਅਸੀਂ ਵੀਰੇ ਪਹਿਲਾਂ ਤਾਂ ਯੂਪੀ ਰਹਿੰਦੇ ਹੁੰਦੇ ਸੀਗੇ।
ਯੂਪੀ ਕਿਹੜੀ ਜਗ੍ਹਾ?
ਯੂਪੀ ਆਪਾਂ ਸ਼ਾਹਜਹਾਨਪੁਰ ਸਟੇਸ਼ਨ ਪੈ ਜਾਂਦਾ, ਲਖੀਮਪੁਰ ਜ਼ਿਲ੍ਹਾ ਵਾ ਜੀ।
ਲਖੀਮਪੁਰ ਜ਼ਿਲ੍ਹਾ। ਤੇ ਦੂਜੀ ਗੱਲ, ਪੰਜਾਬ ਦੇ ਵਿੱਚ ਆ ਕੇ ਬਾਈ ਹੁਣਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਵੀ ਕਰਦੇ ਨੇ, ਹੁਣ ਵੀ ਕਰਦੇ ਹੋ?
ਹਾਂਜੀ ਹਾਂਜੀ, ਹੁਣ ਵੀ ਕਰਦੇ ਆ ਵੀਰੇ।
ਕਿਆ ਬਾਤ ਹੈ। ਇਹ ਦੇਖ ਲਓ ਤੁਸੀਂ, ਗੁਰੂ ਘਰ 'ਚ ਸੇਵਾ ਵੀ ਹੋ ਰਹੀ ਆ, ਪੰਜਾਬੀ ਭਰਾਵਾਂ ਨੂੰ ਚੰਗਾ ਖਾਣਾ ਵੀ ਪਰੋਸਿਆ ਜਾ ਰਿਹਾ ਆ ਤੇ ਨਾਲ ਨਾਲ ਗੁਰਬਾਣੀ ਦਾ ਪ੍ਰਚਾਰ ਵੀ ਕੀਤਾ ਜਾ ਰਿਹਾ ਵੀ ਜਪਜੀ ਸਾਹਿਬ ਦਾ ਪਾਠ ਸੁਣਾਓ ਬੱਚਿਆਂ ਨੂੰ। ਹੋਰ ਇੱਕ ਨਵੀਂ ਚੀਜ਼ ਦਿੱਤੀ ਆ ਵੀ ਪਾਠ ਸੁਣਾਓਗੇ, ਨਾਲ ਤੁਸੀਂ ਹੋਰ ਇੱਕ ਬਰਗਰ ਫ੍ਰੀ ਖਾਓਗੇ। ਇਹ ਸਭ ਤੋਂ ਵੱਡੀ ਗੱਲ ਹੁੰਦੀ ਆ ਵੀ ਜਿਹੜੀ ਇੱਕ ਪੰਜਾਬ ਦੇ ਨਾਲ ਨਾਲ ਪੰਜਾਬੀ ਖਾਣੇ ਦੇ ਨਾਲ ਨਾਲ ਇੱਕ ਸਾਡੇ ਜਿਹੜੇ ਪੰਜਾਬੀ ਧਰਮ ਸਿੱਖ ਧਰਮ ਆ ਉਹਨੂੰ ਵੀ ਨਾਲ ਪ੍ਰਮੋਟ ਕਰਨਾ। ਬਾਈ ਬਹੁਤ ਵਧੀਆ ਲੱਗਾ। ਜਦ ਤੱਕ ਮੇਰਾ ਬਰਗਰ ਆਉਂਦਾ ਤਦ ਤੱਕ ਮੈਂ ਕੜੀ ਨੂੰ ਫਿਨਿਸ਼ ਕਰ ਲਵਾਂ ਤੇ ਉਸ ਤੋਂ ਬਾਅਦ ਬਾਕੀ ਦੁਬਾਰਾ ਗੱਲ ਕਰਦੇ ਹਾਂ।
ਤੇ ਲਓ ਜੀ, ਫਾਈਨਲੀ ਸਾਡਾ ਜਿਹੜਾ ਬਰਗਰ ਵੀ ਰੈਡੀ ਹੋ ਗਿਆ, ਤੇ ਪਰ ਅੱਜ ਜਿਹੜਾ ਮੈਂ ਟੇਸਟ ਕਰਨਾ ਨਾ, ਟੇਸਟ ਅੱਜ ਸਾਡਾ ਪ੍ਰੀਤ ਭਰਾ ਨਾਲ ਹੋਊਗਾ, ਕਿਉਂਕਿ ਪ੍ਰੀਤ ਭਰਾ ਨੇ ਜਦੋਂ ਸਟੋਰੀ ਕੀਤੀ ਨਾ, ਭਾਈ ਨੇ ਮੈਨੂੰ ਕਿਹਾ ਵੀ ਤੂੰ ਲੈ ਕੇ ਆਇਆ ਇੱਥੇ, ਤੇ ਅੱਜ ਮੈਂ ਕਿਹਾ ਵੀ ਮੇਰਾ ਫਰਜ਼ ਬਣਦਾ ਭਰਾ ਨੂੰ ਟੇਸਟ ਕਰਵਾਉਣਾ।
ਆਹ ਕੀ ਬਾਤ ਆ। ਨਹੀਂ ਨਹੀਂ, ਬਾਕੀ ਇਹ ਚ ਕੋਈ ਦੋ ਰਾਏ ਨਹੀਂ ਹੈਗੀ। ਜ- ਅਸੀਂ ਇੱਥੋਂ ਲੰਘੀ ਤਾਂ ਬਹੁਤ ਆ, ਪਰ ਇਹ ਕਹਿੰਦੇ ਹੁੰਦੇ ਆ।
ਅਜਾ ਫੜੋ। ਤੇ ਇਸ ਕਰਕੇ ਸਾਡਾ ਫਰਜ਼ ਬਣਦਾ ਵੀ ਆਹ ਦੇਖੋ, ਮੈਂ ਨਿਊਡਲ ਬਰਗਰ ਬਹੁਤ ਫੇਵਰੇਟ ਆ, ਹਰੇਕ ਦਾ ਫੇਵਰੇਟ ਹੁੰਦਾ ਨਿਊਡਲ ਬਰਗਰ, ਤੇ ਇਸ ਕਰਕੇ ਫਿਰ ਮੈਂ ਕਿਹਾ ਵੀ ਭਾਈ ਨੂੰ ਇੱਕ ਵਾਰੀ ਪਨੀਰ ਨੂੰ ਟੇਸਟਾ ਕਰਵਾਉਣਾ ਬਣਦਾ। ਭਾਜੀ ਭਾਜੀ ਕਰੋ ਟੇਸਟ ਫਿਰ ਅੱਜ।
ਉਹ ਆ ਜੀ ਵਾਹ।
ਜਿਹੜੀ ਸਹੀ ਹੋਇਆ ਸਹੀ ਦੱਸਣਾ, ਗਲਤ ਹੋਇਆ ਗਲਤ ਦੱਸੀ, ਕਿਉਂਕਿ ਆਪਣਾ ਮੇਨ ਫੰਡਾ ਇਹੀ ਚੀਜ਼ ਦਾ ਹੁੰਦਾ ਵੀ ਉਹ ਰਿਵਿਊ ਵਧੀਆ ਦੇਣਾ ਆਪਾਂ।
ਅਸੀਂ ਤਾਂ ਜੋ ਗਲਤ ਆ ਤੇ ਗਲਤ ਕਹਿ ਹੀ ਦੇਣਾ ਆ, ਸਿੱਧੀ ਜਿਹੀ ਗੱਲ ਆ।
ਬਸ। ਹਾਂਜੀ ਭਾਜੀ, ਕਿਵੇਂ ਲੱਗਾ? ਕੈਂਡ ਸਪਾਈਸੀ ਮੈਂ ਖੁਦ ਕਰਵਾਇਆ, ਮੈਂ ਕਹਿ ਕੇ ਸਪਾਈਸੀ ਕਰਾਇਆ ਕਿਉਂਕਿ ਮੈਨੂੰ ਨਾ ਉਹ ਨਾ ਫਿੱਕਾ ਜਿਹਾ ਚੰਗਾ ਲੱਗਦਾ, ਜਿਵੇਂ ਰਾਤੀ ਹੋਇਆ ਸੀ।
ਸਪਾਈਸੀ ਜ਼ਿਆਦਾ। ਅੱਛਾ ਅੱਛਾ ਅੱਛਾ। ਹਾਂ।
ਤੇ ਸੋ ਆ ਜਾਓ ਹੁਣ ਤੁਸੀਂ ਵੀ ਜੇ ਬਰਗਰ ਖਾਣਾ, ਬਾਈ ਨੇ ਐਡਰੈਸ ਦੱਸ ਦਿੱਤਾ ਤੁਹਾਨੂੰ, ਪਹੁੰਚੋ ਭਰਾ ਦੇ ਕੋਲ, ਭਰਾ ਦੀ ਸਪੋਰਟ ਕਰੀਏ ਡਟ ਕੇ। ਤੇ ਜਦ ਤੱਕ ਆਪਾਂ ਹੁਣ ਬਾਈਟ ਲੈ ਲਈਏ, ਇੱਧਰ ਲੈ ਕੇ ਹੁਣ ਇੱਧਰ ਆ ਜਾਓ ਨਾਲ ਹੀ। ਤੇ ਪ੍ਰੀਤ ਹੁਣ ਦੱਸ, ਹੋ ਗਿਆ ਬਰਗਰ ਤੇਰਾ?
ਹੂੰ।
ਹੋਰ ਕੁਝ ਖਾਣਾ ਨਹੀਂ?
ਨਾ ਨਾ ਨਾ।
ਦੱਸ ਦੇ ਭਾਈ, ਇਹ ਨਾ ਕਿਤੇ ਕਹੀ ਵੀ ਬਾਅਦ 'ਚ ਭਰਾ ਨੇ ਸੇਵਾ ਨਹੀਂ ਕੀਤੀ।
ਉਹ ਨਹੀਂ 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 ਭਰਾ, ਸੇਵਾ ਹੀ ਸੇਵਾ ਆ, ਦੱਸ।
ਤੇ ਭਰਾ ਦੇ ਕੋਲ ਹੋਰ ਲੱਸੀ ਵੀ ਹੈਗੀ ਆ। ਅੱਛਾ ਭਾਜੀ, ਹੁਣ ਇੱਕ ਕੰਮ ਕਰੋ, ਸਾਡਾ ਕੈਮਰਾਮੈਨ ਰਹਿ ਗਿਆ ਭੁੱਖਾ, ਠੀਕ ਹੈ ਜੀ, ਉਹਦੇ ਵਾਸਤੇ ਹੁਣ ਉਹਨੂੰ ਪੁੱਛ ਲਓ ਭਾਈ ਕੀ ਖਾਣਾ।
ਹਾਂਜੀ ਬਿਲਕੁਲ ਜੀ, ਆਪਾਂ ਭੁੱਖਾ ਥੋੜ੍ਹੀ ਜਾਣ ਦੇਣਾ।
ਕੈਮਰਾਮੈਨ ਕੀ ਖਾਣਾ ਦੱਸ ਪਹਿਲਾਂ ਤੂੰ, ਕੀ ਬਰਗਰ ਖਾਣਾ ਕਿ ਕੜੀ ਰਾਈਸ ਖਾਣੇ ਆ?
ਹਾਂਜੀ, ਬਰਗਰ ਹੀ ਖਾਓ।
ਚੋ ਖਾਣਾ ਤੂੰ ਦੱਸ।
ਜੋ ਖਾਣਾ ਦੱਸ ਦੇ। ਬਰਗਰ ਦਾ ਟੇਸਟ ਦੇ ਦੇ ਜੀ।
ਬਰਗਰ। ਚਲੋ ਜੀ, ਸਾਡੇ ਕੈਮਰਾਮੈਨ ਦੀ ਵੀ ਬਰਗਰ ਲਾਓ ਜੀ,
ਬਰਗਰ ਬਰਗਰ ਜੀ।
ਨਹੀਂ ਨਹੀਂ, ਚਲੋ ਬਰਗਰ ਲਾਓ।
ਬਰਗਰ ਲਾਓ ਜੀ ਕੈਮਰਾਮੈਨ ਦੀ ਵੀ। ਤੇ ਜਦ ਤੱਕ ਕੈਮਰਾਮੈਨ ਲਈ ਬਰਗਰ ਲੱਗ ਰਿਹਾ, ਤਦ ਤੱਕ ਅਸੀਂ ਭਾਈ ਹੁਣ ਲੱਸੀ ਪੀਣੀ ਬਣਦੀ ਇੱਕ।
ਲੱਸੀ ਪੈਂਦੀ ਆ।
ਲੱਸੀ ਬਣਾਓ ਭਾਈ ਸਾਨੂੰ ਇੱਕ, ਮਿੱਠੀ ਬੜੀ ਕਿ ਲੂਣ ਵਾਲੀ ਪੀਣੀ ਆ?
ਮਿੱਠੀ ਵਾਲੀ ਬਣਾਈਏ?
ਮਿੱਠੀ ਵਾਲੀ।
ਚਲੋ ਭਾਈ ਮਿੱਠੀ ਵਾਲੀ ਬਣਾਓ ਜੀ। ਤੇ ਲਓ ਜੀ, ਫਾਈਨਲੀ ਸਾਡੀ ਲੱਸੀ ਹੋ ਗਈ ਤਿਆਰ, ਤੇ ਲੱਸੀ ਵਿੱਚ ਵਾਹਵਾ ਕੁਛ ਪਾਇਆ ਲੱਗਦਾ। ਤੇ ਬਾਕੀ ਆ ਭਾਜੀ ਹੁਣਾਂ ਦੇ ਕੋਲ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨੀ ਆ, ਤੇ ਇੱਕ ਵਾਰੀ ਪੰਜਾਬੀ ਭਰਾ ਨੂੰ ਸਪੋਰਟ ਵੀ ਕਰੀ, ਤੇ ਨਾਲੇ ਗ੍ਰੰਥੀ ਸਿੰਘ ਹੋਵੇ ਤੇ ਗ੍ਰੰਥੀ ਸਿੰਘ ਦੀ ਜ਼ਿੰਮੇਵਾਰੀ ਸਾਡੀ ਬਣਦੀ ਆ ਵੀ ਉਹਦੀ ਜ਼ਿਆਦਾ ਸਪੋਰਟ ਕਰੀਏ। ਤੇ ਲਿਆਓ ਜੀ, ਹੁਣ ਆਪਾਂ ਜਦ ਤੱਕ ਲੱਸੀ ਟਰਾਈ ਕਰੀਏ ਜੀ। Thank you so much ਭਾਜੀ। ਤੇ ਲਓ ਜੀ, ਆਖਰੀ ਸਾਡਾ ਆ ਗਈ ਆ ਹੁਣ ਲੱਸੀ, ਤੇ ਲੱਸੀ ਵੀ ਟਰਾਈ ਕਰੀਏ ਕਿਉਂਕਿ ਭਰਾ ਹੁਣਾਂ ਨੇ ਲੱਸੀ ਬੜੀ ਰੀਝ ਨਾਲ ਬਣਾਉਂਦੇ ਨੇ, ਤੇ ਮੈਂ ਕਿਹਾ ਕਰੇ ਤੁਹਾਨੂੰ ਜ਼ਰੂਰ ਇਹ ਦੱਸੀਏ ਵੀ ਇਹਦੇ ਵਿੱਚ ਕੀ ਕੀ ਹੋਰ ਪਾਇਆ ਹੁੰਦਾ ਆ। ਹੂੰ ਹੂੰ ਕਿਆ ਬਾਤ ਹੈ, ਬਈ ਵਾਕਈ ਬਹੁਤ ਵਧੀਆ ਲੱਸੀ ਦਾ, ਦਹੀਂ ਦਾ ਲੱਸੀ ਬਣਾਈ ਹੋਈ ਆ ਤੇ ਨਾਲ ਇਹਦੇ ਚ ਕਾਫੀ ਕੁਝ ਇਹਨਾਂ ਨੇ ਪਾਇਆ ਹੋਇਆ, ਮਤਲਬ ਕਹਿ ਲਈਏ ਡਰਾਈ ਫਰੂਟ ਟਾਈਪ, ਤਾਂ ਵਧੀਆ ਲੱਗੀ, ਬਹੁਤ ਟੇਸਟੀ ਆ। ਤਾਂ ਤੁਸੀਂ ਭਰਾ ਹੋਣਾ ਦੇ ਕੋਲ ਜ਼ਰੂਰ ਪਹੁੰਚਣਾ ਨਕੋਦਰ ਦੇ ਵਿੱਚ, ਭਰਾ ਹੋਣਾ ਦਾ ਕਾਰਡ ਸਾਡੇ ਦਾ, ਇਹਨਾਂ ਕੋਲ ਆਓ, ਇਹਨਾਂ ਕੋਲ ਆ ਕੇ ਫੂਡ ਇੱਕ ਵਾਰ ਜ਼ਰੂਰ ਟਰਾਈ ਕਰੋ। ਸਭ ਤੋਂ ਬੈਸਟ ਖਾਣਾ ਇਹਨਾਂ ਦਾ ਤੇ ਬਹੁਤ ਵਧੀਆ, ਨਾਲੇ ਗ੍ਰੰਥੀ ਸਿੰਘ ਨੇ, ਸਫਾਈ ਪੂਰੀ ਆ ਤੇ ਪੂਰਾ ਕੰਮ ਵਧੀਆ। ਇਸ ਕਰਕੇ ਸਾਡਾ ਫਰਜ਼ ਬਣਦਾ ਸਾਡੇ ਪੰਜਾਬੀ ਭਰਾ ਨੂੰ ਸਪੋਰਟ ਕਰੀਏ ਤੇ ਪੰਜਾਬੀ ਭਰਾ ਨੂੰ ਉੱਪਰ ਚੱਕੀਏ। ਤੇ ਸੋ ਹੁਣ ਤੁਸੀਂ ਕੀ ਕਰਨਾ, ਵੀਡੀਓ ਸ਼ੇਅਰ ਕਰਨੀ ਹੈ, ਚੈਨਲ ਸਬਸਕ੍ਰਾਈਬ ਕਰਨਾ ਤੇ ਸੋਹਣਾ ਜਿਹਾ ਕਮੈਂਟ ਕਰਨਾ ਤੁਸੀਂ ਵੀ ਤੁਹਾਡੇ ਇਲਾਕੇ ਦੇ ਵਿੱਚ ਸਭ ਤੋਂ ਬੈਸਟ ਫੂਡ ਵਾਲਾ ਕੌਣ ਆ। ਅਸੀਂ ਪਹੁੰਚਾਂਗੇ ਉਹਨਾਂ ਦੇ ਕੋਲ ਵੀਡੀਓ ਬਹੁਤ ਜਲਦੀ ਬਣਾਉਣ। ਤੇ ਨੈਕਸਟ ਸਾਡਾ ਹੈਗਾ ਅੰਮ੍ਰਿਤਸਰ ਦਾ ਟੂਰ। ਅੰਮ੍ਰਿਤਸਰ ਵਿੱਚ ਸਾਨੂੰ ਦੱਸੋ ਵੀ ਆਪਣੇ ਕਿਹੜੇ ਕਿਹੜੇ ਬੈਸਟ ਫੂਡ ਨੇ ਜੋ ਕਿ ਅਸੀਂ ਉਹਨੂੰ ਹੁਣ ਸ਼ੂਟ ਕਰੀਏ। So thank you so much ਜੀ।